ਸੂਬਾ ਨਹੀਂ ਆ। ਇਸ ਲਈ ਸਾਲ 2024 ਜ਼ਿਆਦਾ ਖਪਤ ਉੱਤੇ ਛੋਟ ਐਲਾਨੀ ਗਈ ਸੀ ਜਿਹੜੀ, ਉਸ ਨੂੰ ਮੌਜੂਦਾ ਸਾਲ 2024-25 ਚ ਖਤਮ ਕੀਤਾ ਜਾਂਦਾ ਹੈ। 16 ਜੂਨ 2024 ਤੋਂ ਇਸ ਨੂੰ ਅਸੀਂ ਵਾਪਸ ਲੈ ਲਿਆ। 16 ਮਈ 2023 ਨੂੰ ਐਲਾਨਿਆ ਸੀ, 16 ਜੂਨ 2024 ਤੋਂ ਇਸ ਨੂੰ ਵਾਪਸ ਲੈ ਲਿਆ ਕਿ ਅਸੀਂ ਹੁਣ ਸਰਪਲਸ ਸੂਬਾ ਨਹੀਂ ਰਹੇ। ਚਲੋ, ਮਾਮਲਾ ਇੱਥੇ ਹੀ ਨਹੀਂ ਖੜਾ, ਹੋਰ ਪਹਿਲੂ ਤੇ ਆ ਜਾਓ। ਪੰਜਾਬ ਹਿਮਾਚਲ 'ਚ ਜਿਹੜੇ ਡੈਮ ਨੇ, ਉਹਨਾਂ ਦਾ ਪਾਣੀ ਦਾ ਪੱਧਰ ਥੱਲੇ ਚਲਾ ਗਿਆ। ਰਣਜੀਤ ਸਾਗਰ ਡੈਮ ਦੇ 2 ਯੂਨਿਟ ਬੰਦ ਪਏ ਨੇ। ਨਤੀਜਾ 300 ਮੈਗਾਵਾਟ ਬਿਜਲੀ ਉਤਪਾਦਨ ਬੰਦ ਹੋ ਗਿਆ। 210 ਮੈਗਾਵਾਟ ਲਹਿਰਾ ਮੁਹੱਬਤ ਵਾਲਾ ਯੂਨਿਟ ਆ ਜਿਹੜਾ, ਉਹ ਠੱਪ ਪਿਆ ਤੇ ਖਪਤ ਸਾਡੀ 43% ਵੱਧ ਗਈ। ਲਓ, ਪੰਜਾਬ 'ਚ ਬਿਜਲੀ ਦੀ ਮੰਗ ਨੂੰ ਰਿਕਾਰਡ ਤੋੜੇ ਹੋਏ ਨੇ। ਕਹਿੰਦੇ ਆਪਾਂ ਗੱਲੇ ਕਰ ਰਹੇ ਹਾਂ ਕਿ 15,471 ਮੈਗਾਵਾਟ ਹੈ। ਕਹਿੰਦੇ ਪਾਣੀ ਦੀ ਘਾਟ ਕਾਰਨ ਪਾਣੀ ਦਾ ਲੈਵਲ ਜਿਹੜਾ ਥੱਲੇ ਜਾ ਰਿਹਾ ਲਗਾਤਾਰ, ਕਿਉਂਕਿ ਗਰਮੀ ਪੈ ਰਹੀ ਹੈ ਤੇ ਅਜੇ ਮੀਂਹ ਪੈ ਨਹੀਂ ਰਹੇ ਪਹਾੜਾਂ 'ਚ ਉੱਪਰ ਵੀ ਹੈ, ਬਰਫ਼ ਪਿਛਲੀ ਵਾਰ ਜਿੰਨੀ ਹੈ ਨਹੀਂ ਗੀ, ਉਹ ਪਿਘਲ ਕੇ ਆਉਣੀ ਹੁੰਦੀ ਜਿਹੜੀ, ਉਹ ਸਾਰਾ ਪਹਿਲੂ ਵੀ ਹੈ, ਪਰ ਅਜੇ ਮੀਂਹ ਵੀ ਨਹੀਂ ਆਏ, ਬਰਸਾਤਾਂ ਵੀ ਨਹੀਂ, ਇਸ ਲਈ ਡੈਮ ਵੀ ਨਹੀਂ ਭਰ ਰਹੇ ਤੇ ਫਿਰ ਕਈ ਵਾਰ ਇੰਨਾ ਵਾਧਾ ਜਾਂਦਾ ਕਿ ਛੱਡ ਦੇਣ ਤੇ ਹੜ੍ਹ ਹੋ ਆਇਆ ਜਾਂਦਾ। ਉਹ ਵੀ ਸਥਿਤੀ ਨਾਲ ਨਜਿੱਠਣ ਲਈ ਪੰਜਾਬ ਨੂੰ ਤਿਆਰ ਰਹਿਣ ਦੀ ਲੋੜ ਹੈ। ਹੁਣ ਹਾਲਤ ਇਹ ਹੈ ਕਿ ਰਣਜੀਤ ਸਾਗਰ ਡੈਮ ਦੇ ਵਿੱਚ ਕੁੱਲ 300 ਮੈਗਾਵਾਟ ਜਿਹੜੀ ਕਪੈਸਿਟੀ ਆ ਉਹਦੀ, ਉਹਦੇ 202 ਯੂਨਿਟ ਬੰਦ ਕਰ ਦਿੱਤੇ ਗਏ। ਸੋ ਇੱਥੋਂ ਹਿਸਾਬ ਲਾ ਲਓ ਹੈਂ, ਲਹਿਰਾ ਮੁਹੱਬਤ ਦਾ ਇੱਕ 210 ਮੈਗਾਵਾਟ ਵਾਲਾ 2 ਨੰਬਰ ਯੂਨਿਟ ਪਹਿਲਾਂ ਤੋਂ ਹੀ ਬੰਦ ਪਿਆ। ਇੱਕ ਪਾਸੇ ਰਣਜੀਤ ਸਾਗਰ ਡੈਮ ਦੇ 300 ਮੈਗਾਵਾਟ ਬਿਜਲੀ ਉਤਪਾਦਨ ਵਾਲੇ ਯੂਨਿਟ ਬੰਦ ਹੋ ਗਏ, ਦੂਜੇ ਪਾਸੇ ਲਹਿਰਾ ਮੁਹੱਬਤ ਵਾਲਾ 210 ਮੈਗਾਵਾਟ ਬਿਜਲੀ ਉਤਪਾਦਨ ਵਾਲਾ ਯੂਨਿਟ ਬੰਦ ਹੋ ਗਿਆ। ਇਸ ਤਰ੍ਹਾਂ ਕੁੱਲ 510 ਮੈਗਾਵਾਟ ਬਿਜਲੀ ਉਤਪਾਦਨ ਸਾਡਾ ਜਿਹੜਾ ਹੈ ਉਹ ਠੱਪ ਹੋ ਗਿਆ ਸਿਸਟਮ। ਤੇ ਇਹ ਕਹਿੰਦੇ ਕਿ ਜਿਹੜਾ ਨਹਿਰੀ ਪਾਣੀ ਹੈ ਉਹਦਾ ਹੁਣ ਉਵੇਂ ਜਿਵੇਂ ਰਣਜੀਤ ਸਾਗਰ ਡੈਮ ਦੇ ਵਿੱਚ ਜਿੰਨੀ ਕੁ ਪਾਣੀ ਹੈਗਾ, ਉਹਦੇ ਹਵਾਲੇ ਨਾਲ ਕਹਿੰਦੇ ਕਿ ਉਹਨੂੰ ਹੁਣ ਅਸੀਂ ਨਹਿਰਾਂ ਦੇ ਵਿੱਚ ਸਪਲਾਈ ਦੇ ਕੇ ਖੇਤੀਬਾੜੀ ਲਈ ਵਰਤਣ ਦੀ ਜ਼ਿਆਦਾ ਕੋਸ਼ਿਸ਼ ਕਰ ਰਹੇ ਹਾਂ। ਸਰਕਾਰ ਨੇ ਪਿਛਲੇ ਦਿਨੀ ਇਸ ਹਵਾਲੇ ਤੇ ਕੰਮ ਕੀਤਾ, ਪਰ ਤੁਸੀਂ ਇੱਥੋਂ ਅੰਦਾਜ਼ਾ ਸਮਝੋ, ਇਸ ਵਕਤ ਜਿਹੜਾ ਪਾਣੀ ਹੈ ਉਹ 1311.29 ਫੁੱਟ ਹੈ ਜਿਹੜਾ ਪੱਧਰ ਹੈ ਡੈਮ ਦਾ। ਪੌਂਗ ਡੈਮ ਦੀ ਜੇਕਰ ਮੈਂ ਗੱਲ ਕਰਾਂ, ਕਹਿੰਦੇ ਪੌਂਗ ਡੈਮ ਦੇ ਵਿੱਚ ਇਸ ਵਾਰ ਜਿਹੜਾ ਇਸ ਵਕਤ ਪਾਣੀ ਦਾ ਪੱਧਰ ਹੈ ਉਹ 1311.29 ਫੁੱਟ ਹੈ ਤੇ ਇਹਦੇ ਵਿੱਚ ਜਿਹੜੇ ਇਨਫਲੋ ਹੈ ਪਾਣੀ ਦਾ, ਇਨਫਲੋ ਹੈਗਾ ਜੀ 1243 ਕਿਊਸਿਕ, ਜਿਹਨੂੰ ਆਪਾਂ ਕਹਿੰਦੇ ਆ ਨਾ, 1243 ਕਿਊਸਿਕ ਇਨਫਲੋ ਹੈ ਪਾਣੀ ਦਾ। ਪਰ ਹੁਣ ਪਿਛਲੇ ਸਾਲ ਚੱਲ ਜਾਓ, ਪਿਛਲੇ ਸਾਲ ਦੇ ਵਿੱਚ ਇਸ ਦਿਨਾਂ ਦੇ ਦਰਮਿਆਨ 1332.18 ਫੁੱਟ ਪਾਣੀ ਸੀ, ਇਸ ਵਾਰ 1311। ਚਲੋ ਇੱਥੇ ਤੁਸੀਂ ਕਹਿ ਸਕਦੇ ਹੋ ਜ਼ਿਆਦਾ ਫਰਕ ਨਹੀਂ, 1311 ਤੇ 1332, ਫਿਰ ਵੀ 20-21 ਮੈਗਾਵਾਟ, 20-21 ਮਤਲਬ ਫੁੱਟ ਦਾ ਫਰਕ ਹੈਗਾ ਪੱਧਰ ਦਾ, ਹੈ ਨਾ। ਪਰ ਪਾਣੀ ਦਾ ਜਿਹੜਾ ਇਨਫਲੋ ਹੈ ਉਹ ਪਿਛਲੀ ਵਾਰ 4470 ਉਹ ਸੀਗਾ ਕਿਊਸਿਕ, 4470 ਕਿਊਸਿਕ ਸੀਗਾ ਪਿਛਲੇ ਸਾਲ, ਇਸ ਵਾਰ ਸਿਰਫ 1243 ਕਿਊਸਿਕ ਹੈ ਪਾਣੀ ਦਾ ਇਨਫਲੋ। ਇੱਥੋਂ ਸਮਝੋ ਸਥਿਤੀ ਕੀ ਹੈ ਡੈਮਾਂ ਦੀ ਸਾਡੀ। ਇਸ ਲਈ ਇਹ ਇੱਕ ਵੱਡਾ ਸਵਾਲ ਖੜਾ।
ਹੁਣ ਆ ਜਾਓ ਇਹ ਤੋਂ ਅਹਿਮ ਪਹਿਲੂ ਤੇ। ਜਿਹੜੀ ਚਿੱਠੀ ਲਿਖੀ ਆ ਫੈਡਰੇਸ਼ਨ ਨੇ, ਉਹਦੇ ਵਿੱਚ ਦੋ ਗੱਲਾਂ ਬਹੁਤ ਗੌਰ ਕਰਨ ਵਾਲੀਆਂ। ਪਹਿਲੀ ਗੱਲ, ਉਹ ਕਹਿੰਦੇ ਜੀ ਕਿ ਸੂਬੇ ਦੇ ਵਿੱਚ ਜਿਹੜੀ ਮੁਫਤ ਬਿਜਲੀ ਦੀ ਸਕੀਮ ਹੈ, ਇਹਦੇ ਉੱਤੇ ਸੋਚੋ। ਦੂਜਾ, ਉਹ ਕਹਿੰਦੇ ਜੀ ਬਿਜਲੀ ਚੋਰੀ ਨੂੰ ਰੋਕਣ ਵੱਲ ਧਿਆਨ ਦਿਓ, ਚਾਹੇ ਐਨ.ਐਸ.ਏ. ਤਹਿਤ ਲਿਆਓ, ਚਾਹੇ ਐਨ.ਐਸ.ਏ. ਲਾ ਲਓ ਬਿਜਲੀ ਚੋਰਾਂ ਦੇ ਉੱਤੇ। ਐਨ.ਐਸ.ਏ. ਦੇ ਤਹਿਤ ਬਿਜਲੀ ਦੀ ਚੋਰੀ ਨੂੰ ਅਪਰਾਧ ਵਜੋਂ ਕਵਰ ਕੀਤਾ ਜਾਣਾ ਚਾਹੀਦਾ। ਇਹ ਆਲ ਇੰਡੀਆ ਇੰਜੀਨੀਅਰ ਫੈਡਰੇਸ਼ਨ ਮੰਗ ਕਰ ਰਹੀ ਹੈ। ਕਰ ਲਵੇ ਪੰਜਾਬ ਸਰਕਾਰ, ਹੋਊਗਾ ਕੀ? ਕਿੰਨੇ ਕੁ ਪੁਲਿਸ ਵਾਲਿਆਂ ਨੂੰ ਅੰਦਰ ਦਵੋਗੇ? ਕਿੰਨੇ ਕੁ ਥਾਣੇ ਵਾਲਿਆਂ ਨੂੰ ਅੰਦਰ ਦਵੋਗੇ? ਕਿੰਨੇ ਕੁ ਸਰਕਾਰੀ ਵਿਭਾਗ ਵਾਲਿਆਂ ਨੂੰ ਅੰਦਰ ਦਵੋਗੇ? ਸ਼ੁਰੂਆਤ ਉੱਥੋਂ ਕਰਿਓ ਜਨਾਬ, ਮੈਂ ਨਹੀਂ ਕਹਿੰਦਾ, ਤੁਹਾਡਾ ਰਿਕਾਰਡ ਬੋਲਦਾ ਕਿ ਪਿਛਲੇ ਸਾਲ ਤੁਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਬਿਜਲੀ ਚੋਰਾਂ ਵਾਲਿਆਂ ਨੂੰ ਫੜਨ ਦੀ, ਤੇ ਸਭ ਤੋਂ ਵੱਧ ਬਿਜਲੀ ਦੀ ਲੀਕੇਜ ਪੁਲਿਸ ਵਿਭਾਗ 'ਚ, ਥਾਣਿਆਂ 'ਚ, ਸਰਕਾਰੀ ਦਫ਼ਤਰਾਂ 'ਚ, ਸਰਕਾਰੀ ਵਿਭਾਗਾਂ 'ਚ, ਉਹਨਾਂ 'ਚ ਮਿਲੀ। ਲੱਖਾਂ ਦੇ ਬਿੱਲ ਪਏ ਨੇ ਅਜੇ ਤੱਕ ਪੈਂਡਿੰਗ। ਲਾਓ ਐਨ.ਐਸ.ਏ., ਕਰੋ ਸ਼ੁਰੂ। ਹਾਂ, ਕੋਈ ਸ਼ੱਕ ਨਹੀਂ ਕਿ ਪੰਜਾਬ ਦੇ ਵਿੱਚ ਜਿਹੜੀ ਕੁੱਲ ਬਿਜਲੀ ਦੀ ਚੋਰੀ ਹੋ ਰਹੀ ਆ, ਔਰ ਇਹ ਉਸ ਸਮੇਂ ਅਸੀਂ ਚੋਰੀ ਦੀ ਗੱਲ ਕਰ ਰਹੇ ਹਾਂ ਜਦੋਂ 300 ਯੂਨਿਟ ਘਰਾਂ ਨੂੰ ਮੁਫਤ ਨੇ, ਘਰਾਂ 'ਚ ਵੀ ਬਿਜਲੀ ਚੋਰੀ ਹੁੰਦੀ ਆ, ਪਰ ਉਹਦੇ ਨਾਲੋਂ ਵੱਡੇ ਚੋਰ ਸਰਕਾਰੀ ਵਿਭਾਗ ਬੈਠੇ ਨੇ, ਸਰਕਾਰੀ ਅਦਾਰੇ ਬੈਠੇ ਨੇ, ਤੇ ਪੰਜਾਬ ਸਰਕਾਰ ਅਣਜਾਣ ਹੈ? ਪਤਾ ਨਹੀਂਗਾ। ਆਪਾਂ ਹੁਣੇ ਪਹਿਲੀ ਖਬਰ 'ਚ ਗੱਲ ਕਰਕੇ ਹਟੇ ਆ ਨਾ ਕਿ ਉਹ ਲੱਭ ਰਹੇ ਨੇ ਕਿ ਆ ਬੁਢਾਪਾ ਪੈਨਸ਼ਨ ਜਾ ਰਹੀ ਆ, ਜਾ ਰਹੀ ਆ। ਇੱਥੇ ਸਰਕਾਰੀ ਵਿਭਾਗਾਂ ਤੋਂ ਵਸੂਲੀ ਕਿਉਂ ਨਹੀਂ ਹੁੰਦੀ ਤੁਹਾਤੋਂ? ਪਾਵਰਕੌਮ ਵੀ ਪੈਰਾਂ ਸਿਰ ਹੋ ਜੂਗੀ ਨਾਲੇ। ਆ ਲਓ, ਰਿਪੋਰਟ ਪਈ ਆ ਮੇਰੇ ਕੋਲ। ਕਹਿੰਦੇ ਜੀ ਪਾਵਰਕੌਮ ਨੇ ਵਿੱਤ ਵਿਭਾਗ ਦੀ ਇੱਕ ਮੀਟਿੰਗ ਵਿੱਚ ਬਿਜਲੀ ਚੋਰੀ ਦਾ ਮੁੱਦਾ ਚੁੱਕਿਆ। ਵਿੱਤ ਵਿਭਾਗ ਨਾਲ, ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨਾਲ ਪਾਵਰਕੌਮ ਦੀ ਇੱਕ ਬੈਠਕ ਸੀ, ਉਹ 'ਚ ਮੁੱਦਾ ਚੁੱਕਿਆ ਗਿਆ। ਬਿਜਲੀ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਸੀ ਕਿ ਹਰ ਸਾਲ 1850 ਕਰੋੜ ਰੁਪਏ, ਲਗਭਗ 2000 ਕਰੋੜ ਰੁਪਏ ਦੀ ਬਿਜਲੀ ਚੋਰੀ ਹੋ ਰਹੀ ਹੈ। ਹਰ ਸਾਲ 2000 ਕਰੋੜ ਦੇ ਗੇੜ 'ਚ 1850 ਕਰੋੜ ਦੀ ਔਸਤ ਲਗਭਗ ਦੱਸੀ ਜਾ ਰਹੀ ਹੈ ਕਿ ਇਹ ਬਿਜਲੀ ਚੋਰੀ ਹੋ ਰਹੀ ਹੈ। ਇਹ ਪਾਵਰਕੌਮ ਨੇ ਪੰਜਾਬ ਦੇ ਵਿੱਤ ਵਿਭਾਗ ਨੂੰ ਦੱਸਿਆ। ਇਹ ਤੋਂ ਅੱਗੇ ਆ ਜਾਓ, ਬਿਜਲੀ ਚੋਰਾਂ ਨੂੰ ਨੱਥ ਪਾ ਕੇ ਪੈਸਾ ਮੁੜ ਪਾਵਰਕੌਮ ਲਈ ਜੇਕਰ ਉਪਲਬਧ ਕਰਾਤਾ ਜਾਵੇ ਤਾਂ ਬਹੁਤ ਸਹਾਈ ਹੋ ਸਕਦਾ ਹੈ, ਜਾਨ ਪੈ ਸਕਦੀ ਹੈ ਕਹਿੰਦੇ ਪਾਵਰਕੌਮ 'ਚ। ਸਰਹੱਦੀ ਖੇਤਰਾਂ ਦੇ ਕਈ ਵਿਧਾਨ ਸਭਾ ਹਲਕਿਆਂ ਦੇ ਵਿੱਚ 50% ਦੀ ਬਿਜਲੀ ਚੋਰੀ ਹੁੰਦੀ ਹੈ। ਮੈਂ ਤਾਂ ਹੀ ਕਹਿ ਰਿਹਾ ਕਿ ਠੀਕ ਹੈ, ਜੇਕਰ ਕੁੱਲ ਦੇਖਣਾ ਹੋਵੇ ਤਾਂ ਸਾਡੇ ਸਰਹੱਦੀ ਜ਼ਿਲ੍ਹਿਆਂ ਦੇ ਉਹ ਖੇਤਰਾਂ ਦੇ ਵਿੱਚ ਬਿਜਲੀ ਚੋਰੀ ਹੈ, ਪਰ ਉਹ ਕੱਲੀ ਕੀ ਘਰਾਂ ਵਾਲੀ ਉਹ ਹੈ? ਵਿਭਾਗਾਂ ਦੀ ਚੋਰੀ ਉੱਥੇ ਜਾਂਦਾ ਨਹੀਂ। ਵੈਸੇ ਓਵਰਆਲ ਆ ਪਟਿਆਲੇ ਵਾਲਾ ਇੱਕ ਮਸਲਾ ਕਿੱਡਾ ਬੜਾ ਸਾਰਿਆਂ ਦੇ ਧਿਆਨ 'ਚ ਆ ਗਿਆ ਸੀਗਾ, ਥਾਣੇ ਵਾਲਾ ਮਸਲਾ। ਸੋ ਇਸ ਲਈ ਸਰਹੱਦੀ ਖੇਤਰ ਦੇ ਕਈ ਵਿਧਾਨ ਸਭਾ ਹਲਕਿਆਂ ਦੇ ਵਿੱਚ 50% ਦੇ ਕਰੀਬ ਕਹਿੰਦੇ ਬਿਜਲੀ ਚੋਰੀ ਹੋ ਰਹੀ ਆ। ਜਦੋਂ ਆਪ ਦੀ ਸਰਕਾਰ ਬਣੀ ਸੀ, ਉਦੋਂ ਬਿਜਲੀ ਚੋਰੀ ਨੂੰ ਰੋਕਣ ਵਾਸਤੇ ਕਹਿੰਦੇ ਸਰਕਾਰ ਨੇ ਇੱਕ ਮੁਹਿੰਮ ਚਲਾਈ ਤੇ ਉਸ ਵੇਲੇ ਵੱਡੀ ਗਿਣਤੀ ਵਿੱਚ ਪੁਲਿਸ ਦੇ ਅਫਸਰ, ਪੁਲਿਸ ਦੇ ਥਾਣੇ ਬਿਜਲੀ ਚੋਰੀ 'ਚ ਫੜੇ ਗਏ। ਫਿਰ ਮੁਹਿੰਮ ਠੰਡੀ ਜਿਹੀ ਹੋ ਗਈ ਬਾਅਦ ਚੋਂ, ਮੁੜ ਕੇ ਨਹੀਂ ਚੱਲੀ। ਚਲੋ।